ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਉਮੀਦ ਆ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਸਟਾਪਲਾਸ ਵੀ ਆਪਣੇ ਲਈ ਕਿਉਂ ਜ਼ਰੂਰੀ ਆ ਅਤੇ ਇਹ ਆਪਾਂ ਨੂੰ ਕੀ ਕੀ ਇਹਦੇ ਬੈਨੀਫਿਟ ਨੇ, ਠੀਕ ਆ ਜੀ। ਜਿਹੜੇ ਸਟਾਪਲਾਸ ਨਹੀਂ ਲਾਉ ਲਾਉਂਦੇ, ਰੱਬ ਦੇ ਭਰੋਸੇ ਚੱਲਦੇ ਨੇ ਜਾਂ ਆਪਾਂ ਕਹਿ ਸਕਦੇ ਹਾਂ ਮਾਰਕੀਟ ਨੂੰ ਆਪਣੇ ਭਰੋਸੇ ਚਲਾਉਂਦੇ ਨੇ, ਅਤੇ ਉਹ ਕਿੰਨਾ ਟਾਈਮ ਮਾਰਕੀਟ 'ਚ ਟਿਕਦੇ ਨੇ ਅਤੇ ਕਿੰਨਾ ਚਿਰ ਨਹੀਂ, ਕਿੰਨਾ ਲਈ ਮਾਰਕੀਟ ਜੂਆ ਅਤੇ ਕਿੰਨਾ ਲਈ ਇਹ ਬਿਜ਼ਨਸ ਆ, ਠੀਕ ਆ ਜੀ। ਜੁੜੇ ਰਹੋ ਵੀਡੀਓ ਦੇ ਲਾਸਟ ਤੱਕ ਤਾਂ ਜੋ ਵੀਡੀਓ ਪੂਰੀ ਸਮਝ ਆ ਸਕੇ ਅਤੇ ਤੁਸੀਂ ਵੀ ਲੋਸ ਤੋਂ ਬਚ ਸਕੋ, ਠੀਕ ਆ ਜੀ। ਅੱਜ ਆਪਾਂ ਗੱਲ ਕਰਦੇ ਹਾਂ ਦੋ ਟਰੇਡਰਾਂ ਦੀ, ਟਰੇਡਰ ਏ, ਟਰੇਡਰ ਬੀ, ਠੀਕ ਆ ਜੀ, ਜਿਨ੍ਹਾਂ ਨੇ ਟਰੇਡਿੰਗ ਸਟਾਰਟ ਕਰੀ ਇੱਕ ਇੱਕ ਤਰੀਕ ਤੋਂ ਦੋਨਾਂ ਨੇ, ਠੀਕ ਆ ਜੀ, ਪੰਜ ਹਜ਼ਾਰ ਦੀ ਕੈਪੀਟਲ ਨਾਲ, ਠੀਕ ਆ ਜੀ। ਏ ਅਤੇ ਬੀ ਨੇ ਦੋਨਾਂ ਨੇ ਪੰਜ ਹਜ਼ਾਰ ਦੀ ਕੈਪੀਟਲ ਨਾਲ ਆਪਣੀ ਟਰੇਡਿੰਗ ਜਰਨੀ ਆ ਜਿਹੜੀ ਸਟਾਰਟ ਕਰੀ, ਠੀਕ ਆ ਜੀ। ਅਤੇ ਟਰੇਡਰ ਏ ਸੀ ਜਿਹਨੂੰ ਨੌਲੇਜ ਸੀ ਅਤੇ ਮਾਰਕੀਟ ਨੂੰ ਡੇਲੀ ਦੇਖਦਾ ਸੀ, ਵੀਡੀਓ ਦੇਖਦਾ ਸੀ ਆਪਣੇ ਚੈਨਲ 'ਤੇ ਆ ਕੇ ਅਤੇ ਡੇਲੀ ਵੀਡੀਓ ਅਤੇ ਉਸ ਹਿਸਾਬ ਨਾਲ ਚੱਲਦਾ ਸੀ। ਤਾਂ ਟਰੇ ਟਰੇਡਰ ਬੀ ਜਿਹੜਾ ਰੀਲਸ ਦੇਖਦਾ ਸੀ, ਅੱਜ ਫੋਰਚੂਨਰ ਲੈ ਲਈ, ਅੱਜ ਆਹ ਲੈ ਲਿਆ, ਅੱਜ ਉੱਥੇ ਇੱਥੇ ਫੋਰਨ, ਟਰੇਡਰ ਬੀ ਉਹ ਆ, ਠੀਕ ਆ ਜੀ। ਅਤੇ ਇਹ ਸਟਾਪਲਾਸ ਸਟਾਪਲਾਸ ਲਾ ਕੇ ਚੱਲਦਾ ਸੀ, ਇਹ ਨੋ ਸਟਾਪਲਾਸ, ਠੀਕ ਆ ਜੀ, ਨੋ ਟਾਰਗੇਟ ਟਾਰਗੇਟ, ਠੀਕ ਆ ਜੀ। ਇਹ ਟਾਰਗੇਟ ਵੀ ਆਪਣਾ ਫਿਕਸ ਕਰਦਾ, ਠੀਕ ਹੈ ਜੀ, ਠੀਕ ਹੈ ਜੀ। ਇਹ ਟਾਰਗੇਟ ਵੀ ਆਪਣਾ ਫਿਕਸ ਕਰਦਾ, ਠੀਕ ਹੈ ਜੀ। ਇਹਦਾ ਟਾਰਗੇਟ ਸੀ ਟਰੇਡਰ ਏ ਦਾ ਵੀ ਮੈਂ ਪੰਜ ਹਜ਼ਾਰ ਰੁਪਈਆ ਪੰਜ ਹਜ਼ਾਰ ਰੁਪਈਆ ਇਨਵੈਸਟ ਇਨਵੈਸਟ ਕਰਕੇ ਪੰਜ ਸੌ ਰੁਪਈਆ ਦਾ ਡੇਲੀ ਦਾ ਟਾਰਗੇਟ ਗਿਟ ਟਾਰਗੇਟ ਅਚੀਵ ਕਰੂੰ, ਠੀਕ ਹੈ ਜੀ। ਅਤੇ ਇਹ ਟਰੇਡਰ ਦਾ ਸੀਗਾ ਮੈਂ ਪੰਜ ਹਜ਼ਾਰ ਰੁਪਈਆ ਲਾ ਕੇ ਜਿੰਨਾ ਹੋ ਸਕਿਆ ਜ਼ਿਆਦਾ ਤੋਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਪ੍ਰੋਫਿਟ ਲਊਂ, ਵੀ ਇਹਦਾ ਦਸ ਬਣਾਊਂ, ਆਪਾਂ ਐਂ ਕਹਿ ਸਕਦੇ ਹਾਂ ਵੀ ਡਬਲ ਬਣਾਊਂ, ਇਹਦਾ ਦਸ ਬਣਾਊਂ, ਠੀਕ ਹੈ ਜੀ। ਇਹ ਟਰੇਡ ਲੈਂਦਾ ਅਤੇ ਮਾਰਕੀਟ ਜਿਵੇਂ ਤੁਹਾਨੂੰ ਦੱਸਿਆ ਬਾਈ ਦਿਨ ਚੱਲਦੀ ਆ, ਠੀਕ ਹੈ ਜੀ। ਇਹ ਟਰੇਡ ਜਿੱਦਣ ਇਹਨੂੰ ਇਹਦੀ ਸਟ੍ਰੈਟਜੀ ਕੰਮ ਕਰਦੀ ਆ, ਮਾਰਕੀਟ ਨੂੰ ਦੇਖਦਾ ਵੀ ਅੱਜ ਅਪ ਟਰੈਂਡ ਆ ਤਾਂ ਟਰੇਡ ਲੈਂਦਾ, ਇਹ ਇਹ ਮੰਥ ਦੇ ਤੁਸੀਂ ਲਾ ਲਓ, ਮੰਥ ਵਿੱਚ ਇਹ ਪੰਦਰਾਂ ਟਰੇਡ ਲੈਂਦਾ, ਠੀਕ ਹੈ ਜੀ, ਪੰਦਰਾਂ ਟਰੇਡ ਲੈਂਦਾ ਮੰਥ ਵਿੱਚ, ਠੀਕ ਹੈ ਜੀ। ਅਤੇ ਹਰੇਕ ਟਰੇਡ 'ਤੇ ਪੰਜ ਸੌ ਰੁਪਈਆ ਕਮਾਉਂਦਾ, ਤੁਸੀਂ ਲਾ ਲਓ, ਜਿਨ੍ਹਾਂ ਵਿੱਚੋਂ ਇਹਦੇ ਦਸ ਟਰੇਡ ਸਹੀ ਜਾਂਦੇ ਨੇ, ਠੀਕ ਹੈ ਜੀ। ਇਹ ਪੰਜ ਟਰੇਡ ਲੈਂਦਾ ਜਿਨ੍ਹਾਂ ਵਿੱਚੋਂ ਇਹਦੇ ਦਸ ਟਰੇਡ ਸਹੀ ਜਾਂਦੇ ਨੇ। ਹੁਣ ਤੁਸੀਂ ਲਾ ਲਓ ਦਸ ਗੁਣਾ ਪੰਜ ਸੌ, ਠੀਕ ਹੈ ਜੀ, ਪੰਜ ਸੌ ਤੁਸੀਂ ਲਾ ਸਕਦੇ ਹੋ ਕਿੰਨਾ ਹੋ ਗਿਆ, ਠੀਕ ਹੈ ਜੀ। ਆਪਣਾ ਦਸ ਗੁਣਾ ਪੰਜ ਸੌ ਪੰਜ ਹਜ਼ਾਰ ਹੋ ਗਿਆ, ਠੀਕ ਹੈ ਜੀ। ਅਤੇ ਜਿਨ੍ਹਾਂ ਵਿੱਚੋਂ ਇਹਦੇ ਪੰਜ ਟਰੇਡ ਪੰਜ ਟਰੇਡ ਲੋਸ 'ਚ ਜਾਂਦੇ ਨੇ। ਇਹਨੇ ਪੰਜ ਹਜ਼ਾਰ ਵਿੱਚ ਲੋਸ ਵੀ ਢਾਈ ਸੌ ਢਾਈ ਸੌ ਸਟਾਪਲਾਸ ਰੱਖਿਆ ਹੋਇਆ, ਠੀਕ ਹੈ ਜੀ, ਸਟਾਪਲਾਸ, ਠੀਕ ਹੈ ਜੀ, ਢਾਈ ਸੌ ਇਹ ਸਟਾਪਲਾਸ ਰੱਖਿਆ ਹੋਇਆ। ਹੁਣ ਤੁਸੀਂ ਢਾਈ ਸੌ ਨੂੰ ਪੰਜ ਹਜ਼ਾਰ ਨਾਲ ਲਾ ਲਓ, ਇਹਦਾ ਕਿੰਨਾ ਹੋ ਗਿਆ? ਢਾਈ ਸੌ, ਢਾਈ ਸੌ, ਪੰਜ ਸੌ, ਪੰਦਰਾਂ ਸੌ, ਹੈ ਨਾ ਜੀ। ਲਾ ਲਓ ਬਾਰਾਂ ਸੌ ਪੰਜਾਹ, ਬਾਰਾਂ ਸੌ ਪੰਜਾਹ ਹੋ ਗਏ, ਠੀਕ ਹੈ ਜੀ। ਹੁਣ ਤੁਸੀਂ ਇਹਨੇ ਪੂਰੀ ਮਾਰਕੀਟ ਵਿੱਚ ਪੰਜ ਹਜ਼ਾਰ ਪੰਜ ਹਜ਼ਾਰ ਦਾ ਇਹਨੇ ਪ੍ਰੋਫਿਟ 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 ਕੀਤਾ, ਠੀਕ ਹੈ ਜੀ, ਅਤੇ ਬਾਰਾਂ ਹਜ਼ਾਰ ਬਾਰਾਂ ਸੌ ਪੰਜਾਹ ਰੁਪਏ ਲੋਸ 'ਚ, ਠੀਕ ਹੈ ਜੀ। ਹੁਣ ਤੁਸੀਂ ਪੰਜ ਹਜ਼ਾਰ 'ਚੋਂ ਬਾਰਾਂ ਸੌ ਪੰਜਾਹ ਰੁਪਏ ਲਾ ਲਓ, ਵਿੱਚ ਹੀ ਆਪਣੀ ਬਰੋਕਰੇਜ ਕੱਢ ਕੇ, ਤਾਂ ਵੀ ਇਹਨੇ ਪੰਤਾਲੀ ਸੌ ਦਾ ਮੰਥ ਦੇ ਲਾਸਟ ਤੱਕ ਪ੍ਰੋਫਿਟ ਹੋਇਆ, ਪਲੱਸ ਪੰਜ ਹਜ਼ਾਰ, ਠੀਕ ਆ ਜੀ। ਤੁਸੀਂ ਲਾ ਲਓ ਪਚਾਨਵੇਂ ਸੌ ਲਾਸਟ ਦੇ ਐਂਡ ਤੱਕ ਇਹਨਾਂ ਕੋਲ ਕੈਪੀਟਲ ਡਬਲ ਹੋ ਗਈ, ਠੀਕ ਹੈ ਜੀ, ਡਬਲ ਹੋ ਗਈ, ਪ੍ਰੋਫਿਟ ਏਰੀਆ। ਹੁਣ ਆ ਬੀ ਟਰੇਡਰ ਦੀ ਲਾਓ, ਇਹਨੇ ਪੰਜ ਹਜ਼ਾਰ ਰੁਪਈਏ ਦਾ ਲਾਇਆ ਮਾਰਕੀਟ ਵਿੱਚ, ਕੋਈ ਸਟਾਪਲਾਸ ਨਹੀਂ, ਕੋਈ ਨਹੀਂ, ਮਾਰਕੀਟ ਦਾ ਕੋਈ ਟਰੈਂਡ ਨਹੀਂ ਦੇਖਿਆ, ਕੋਈ ਉਹ ਨਹੀਂ ਦੇਖਿਆ ਵੀ ਅਪ ਟਰੈਂਡ ਆ, ਡਾਊਨ ਟਰੈਂਡ ਆ, ਨਾ ਕੋਈ ਐਂਟਰੀ ਨਾ ਕੋਈ ਐਗਜ਼ਿਟ। ਇਹਨੇ ਮਾਰਕੀਟ ਇਹਦੇ ਫੇਵਰ 'ਚ ਜਾਂਦੀ ਜਾਂਦੀ ਪੰਜ ਸੌ ਦਾ ਪ੍ਰੋਫਿਟ ਹੁੰਦਾ ਹੁੰਦਾ ਅਤੇ ਮਾਰਕੀਟ ਥੱਲੇ ਡਿੱਗਣ ਲੱਗ ਗਈ, ਪੰਜ ਸੌ ਦਾ ਲੋਸ ਹੋਣ ਲੱਗ ਗਿਆ, ਠੀਕ ਹੈ ਜੀ। ਇਹਨੇ ਹੋਰ ਸੋਚਿਆ ਵੀ ਹੋਊਗਾ ਹੋਊਗਾ ਹੋਊਗਾ, ਐਵੇਂ ਕਰਦੇ ਕਰਦੇ ਨੇ ਗਿਆਰਾਂ ਸੌ ਦਾ ਲੋਸ ਲੈ ਲਿਆ, ਗਿਆਰਾਂ ਸੌ ਦਾ ਲੋਸ ਲਿਆ ਅਤੇ ਮਗਰ ਇਹਦੇ ਕੋਲ ਬਚ ਗਿਆ ਉਨਤਾਲੀ ਸੌ ਰੁਪਈਆ, ਠੀਕ ਹੈ ਜੀ, ਉਨਤਾਲੀ ਸੌ। ਨੈਕਸਟ ਫੇਰ ਕਰਿਆ, ਮਾਰਕੀਟ ਪ੍ਰੋਫਿਟ ਕਰਦੀ ਕਰਦੀ, ਠੀਕ ਹੈ ਜੀ, ਦਿੰਦੀ ਦਿੰਦੀ ਉਨਤਾਲੀ ਸੌ ਦਾ ਲਾ ਲਓ, ਚਾਰ ਸੌ ਦਿੰਦੀ ਦਿੰਦੀ ਫੇਰ ਮਾਰਕੀਟ ਥੱਲੇ ਡਿੱਗੀ, ਫੇਰ ਇਹਨੇ ਲਾ ਲਓ ਪੈਂਤੀ ਸੌ, ਕੈਪੀਟਲ ਇਹਦੀ ਪੈਂਤੀ ਸੌ ਹੋ ਗਈ। ਨੈਕਸਟ ਦਿਨ ਇਹਨੇ ਫੇਰ ਟਰੇਡ ਲਿਆ ਪੈਂਤੀ ਸੌ 'ਚ, ਠੀਕ ਆ ਜੀ। ਪੈਂਤੀ ਸੌ 'ਚ ਇਹਨੇ ਫੇਰ ਟਰੇਡ ਲਿਆ, ਮਾਰਕੀਟ ਨੇ ਅੱਜ ਛੇ ਸੌ ਰੁਪਈਆ ਮਤਲਬ ਪ੍ਰੋਫਿਟ ਦੇਤਾ। ਇੰਨੇ 'ਚ ਇਹ ਲਾਲਚ ਕਰ ਗਿਆ। ਅਗਲੇ ਦਿਨ ਇਹਨੇ ਫਿਰ ਚਾਰ ਹਜ਼ਾਰ ਦਾ ਟਰੇਡ ਲਿਆ, ਠੀਕ ਹੈ ਜੀ। ਚਾਰ ਹਜ਼ਾਰ ਦਾ ਟਰੇਡ ਲੈ ਕੇ ਮਾਰਕੀਟ ਥੱਲੇ ਡਿੱਗੀ, ਇਹਦਾ ਜੋ ਸੀ ਦੋ ਹਜ਼ਾਰ ਰੁਪਈਆ ਲੋਸ ਹੋ ਗਿਆ। ਅਤੇ ਫਿਰ ਇਹਦੀ ਥਿੰਕਿੰਗ ਬਣ ਗਈ ਵੀ ਮਾਰਕੀਟ ਆ ਜਿਹੜੀ ਸ਼ੇਅਰ ਮਾਰਕੀਟ ਆ, ਉਹ ਉਹ ਵੀ ਜੂਆ ਸੱਟਾ ਲਾ ਲਓ, ਠੀਕ ਆ ਜੀ, ਵੀ ਹੈ ਨਹੀਂ ਗੀ, ਠੀਕ ਆ ਜੀ। ਅਤੇ ਇਹਦੇ ਲਈ ਬਣ ਗਿਆ ਵੀ ਬਿਜ਼ਨਸ। ਹੁਣ ਅੱਗੇ ਇਹਦੇ ਵਿੱਚੋਂ ਇਹ ਪਚਾਨਵੇਂ ਸੌ ਤੋਂ ਟਰੇਡ ਕਰੂਗਾ, ਤੁਸੀਂ ਇਹ ਲਾ ਲਓ ਇਹ ਮੰਥਲੀ ਨੌ ਹਜ਼ਾਰ ਰੁਪਈਆ, ਠੀਕ ਹੈ ਜੀ, ਆਰਾਮ ਨਾਲ ਕਮਾਊਗਾ। ਇਸੇ ਤਰ੍ਹਾਂ ਤੁਹਾਨੂੰ ਸਮਝਾ ਰਹੇ ਹਾਂ ਵੀ ਸ਼ੇਅਰ ਮਾਰਕੀਟ ਕੋਈ ਰਾਤੋਂ ਰਾਤ ਅਮੀਰ ਹੋਣ ਵਾਲੀ ਇੱਦਾਂ ਦੀ ਕੋਈ ਗਿੱਦੜ ਸਿੰਗੀ ਨਹੀਂ ਹੈਗੀ ਵੀ ਹਾਂ, ਇਹਨੂੰ ਸਮਝੋ, ਸਮਝ ਕੇ ਕਰੋ ਅਤੇ ਬਹੁਤ ਹੀ ਜ਼ਿਆਦਾ ਵਧੀਆ ਇੱਕ ਵਧੀਆ ਬਿਜ਼ਨਸ ਆ ਜਿਹੜਾ ਘਰ ਬੈਠੇ ਆਰਾਮ ਨਾਲ, ਨਾ ਕੋਈ ਆਫਿਸ ਦੀ, ਨਾ ਆਪਾਂ ਨੂੰ ਕੋਈ ਵਰਕਰ ਦੀ, ਕਿਸੇ ਦੀ ਕੋਈ ਲੋੜ ਨਹੀਂ। ਬਸ ਇਹਨੂੰ ਸਮਝ ਕੇ ਕਰੋਗੇ ਤਾਂ ਬਹੁਤ ਵਧੀਆ ਪ੍ਰੋਫਿਟ ਕਮਾਓਗੇ, ਠੀਕ ਹੈ ਜੀ। Thank you ਅਤੇ ਜੁੜੇ ਰਹੋ, ਵੀਡੀਓ ਦੇ ਐਂਡ ਤੱਕ ਦੇਖੀ, thank you ਤੁਹਾਡਾ। ਮਿਲਦੇ ਹਾਂ ਨੈਕਸਟ ਵੀਡੀਓ ਨਾਲ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ। Thank you ਜੀ।